ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਘਰੇਲੂ ਮੱਝ ਤਾਜੀ ਸੂਣ ਵਾਲੀ ਇਹ ਸੇਲ ਆ ਤੇ ਇੱਕ ਪਾਲਕ ਕੱਟਾ, ਦੋ ਨਗ ਵਿਕਰੀ ਵਾਲੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਗੁਰਦੀਪ ਸਿੰਘ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ ਆ ਗਿਆ।
ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਮੋਬਾਈਲ ਨੰਬਰ ਜੀ ਆਪਣਾ?
99152 30806।
99152 30806।
30806।
ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਕਿਹੜਾ ਸੂਆ ਸੂ ਰਹੀ ਹੈ ਇਹ?
ਇਹ ਹੈ ਕਿ ਦੂਜੇ ਸੂਏ ਆਪਣੀ ਝੋਟੀ ਹੈ।
ਅੱਛਾ, ਦੂਜੇ ਸੂਏ ਸੂੰਦੀ ਆ।
ਹਾਂਜੀ ਹਾਂ।
ਕੈ ਦਿਨ ਲੈਂਦੀ ਆ ਸੂਣ ਦੇ ਅਜੇ?
ਘੱਟੋ ਘੱਟ ਲੈ ਜੂ 4-5 ਦਿਨ ਲੈ ਜੂ।
ਠੀਕ ਹੈ, ਲਗਭਗ ਹਫਤਾ ਇਹਦਾ ਸੂਣ ਚ ਬਾਕੀ ਪਿਆ।
ਹਫ਼ਤਾ ਪਿਆ ਹੈ।
ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਇਹਨੇ।
ਅੱਛਾ, ਪਲੂਣ ਦਾ ਦੁੱਧ ਆਪਣਾ 14 ਕਿਲੋ ਚੋਇਆ ਵਾ।
ਹਾਂਜੀ ਹਾਂ।
ਟੀਕਾ ਵਗੈਰਾ ਕਿਹੜਾ ਲੱਗਿਆ ਵਾ ਇਸਕੇ?
ਟੀਕਾ ਮਤਲਬ ਆਪਣੇ ਪਿੰਡ ਦੀ ਉਹ ਤੇ ਸਾਹ ਤੋਂ ਡਾਇਰੈਕਟ ਕ੍ਰਾਸ ਨੂੰ।
ਅੱਛਾ, ਉਹ ਸਾਹਮਣੇ ਤੋਂ ਲਵਾ ਕੇ ਲੈ ਕੇ ਆਏ ਆ। ਠੀਕ ਹੈ, ਤੇ ਦਿਨ ਰਹਿ ਗਏ ਹਫਤਾ ਹਨਾ?
ਹਫ਼ਤਾ ਲੈ ਜੂ, ਹਾਂ, 4-5 ਦਿਨ ਲੈ ਜੂ।
ਤੇ ਚੋਣ ਚਵਾ ਦੀ ਕਿਵੇਂ, ਪੋਲੀ ਆ?
ਪੂਰੀ ਵਧੀਆ ਜੀ, ਪੂਰੀ ਪੋਲੀ ਧਾਰ ਪੂਰੀ।
ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ?
ਹਾਂ, ਲੰਬਾ ਟਾਈਮ ਦੁੱਧ ਦਿੰਦੀ।
ਕੋਈ ਭਾਰ ਭੂਰ ਸ਼ਿਕਾਇਤ ਤਾਂ ਨਹੀਂ?
ਕੋਈ ਨਹੀਂ, ਕੁਛ ਨਹੀਂ, ਬਿਲਕੁਲ ਆਪਣੀ ਗਾਰੰਟੀ ਹੈ ਜੀ ਦਾ।
ਮੁੱਲ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਮੁੱਲ ਹੈਗਾ 1.5 ਲੱਖ ਰੁਪਏ ਜੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਹੋ ਜੂਗਾ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਤੋਰਾ ਵਗੈਰਾ ਝੋਟੀਆਂ ਦੇਖ ਸਕਦੇ ਹੋ। ਦੂਜਾ ਸੂਆ ਸੂਰੀ ਆ, ਚੰਗਾ ਵਜਨ ਵਜੂਦ ਆ। ਦੂਜੇ ਸੂਏ ਸੂਣ ਦੇ ਵਿੱਚ ਇਹਦੇ ਹਫਤਾ 10 ਕੁ ਦਿਨ ਬਾਕੀ ਪਿਆ। 1.5 ਲੱਖ ਰੁਪਈਆ ਇਹਦਾ ਮੁੱਲ ਆ ਹਨਾ। 1.5 ਲੱਖ ਦੇ ਵਿੱਚੋਂ ਮਾਨਤਾਨ ਵੀਰ ਕਰ ਦੂ। ਤੇ ਪਿੰਡ ਸਾਹਣ ਸੀ ਚੰਗਾ। ਤੇ ਬਾਕੀ ਮੇਰੇ ਗੱਲ ਦਾ ਤੇ ਪਿੰਡ ਛੀਨੀਵਾਲ, ਇੱਥੋਂ ਆਪਾਂ ਵੀਡੀਓ ਕਵਰ ਕਰਦੇ ਪਏ। ਸਾਹਣ ਵੀ ਪਿੰਡ ਦੇ ਵਿੱਚ ਚੰਗੇ ਛੱਡੇ ਪਏ। ਬਾਕੀ ਢਾਬ ਢੂਬ ਤੇ ਵੀਰੇ ਪਸ਼ੂ ਤੁਹਾਡੇ ਜਾਂਦੇ ਰਹਿੰਦੇ ਆ ਇੱਥੇ ਹਨਾ?
ਹਾਂਜੀ ਹਾਂ।
ਠੀਕ ਹੈ, ਤਾਂ ਇੱਥੋਂ ਇਸ ਪਿੰਡ ਦੀ ਮੈਂ ਹੀ ਮੰਨ ਕੇ ਚਲੋ ਵੀ ਵੈਸੇ ਹੀ ਨਾਰਮਲ ਮੱਝਾਂ ਨਾਲੋਂ 1.5 2 ਕਿਲੋ ਦੁੱਧ 'ਚ ਉੱਪਰ ਰਹਿੰਦੀ ਆ। ਤੇ ਬਾਕੀ ਝੋਟੀ ਦਾ ਲੇਵਾ ਦੇਖੋ ਯਾਰ, ਕਿਆ ਪਤਾ ਫਿਟਨੈਸ, ਕੱਦ ਕਾਠ ਤੇ ਵੱਡੀ ਬੁੱਢੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਕੁਆਲਿਟੀ ਵਗੈਰਾ ਦੇਖੋ ਝੋਟੀ ਦੀ ਯਾਰ, ਪੂਰੀ ਇੱਕ ਨੰਬਰ ਜਮਾ। ਤੇ 1.5 ਲੱਖ ਰੁਪਏ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜੂ। ਤੇ ਐਤਕੀ ਦੁੱਧ ਕਿੰਨਾ ਕੁ ਦੇ ਦੂ ਬਾਈ ਜੀ ਇਹ?
ਇਹ ਕਹਿੰਦਾ 16 ਲੀਟਰ ਤੇ ਆਪਾਂ ਕਹਿੰਦੇ ਆ ਵੀ 16 ਲੀਟਰ ਦੇ ਦੂ, ਬਾਹਲਾ ਨਹੀਂ ਆਪਾਂ ਕਹਿੰਦੇ, 16 ਲੀਟਰ ਤੇ ਹੈਗੇ ਆ।
ਠੀਕ ਹੈ, ਕਹਿੰਦਾ ਬਾਬਾ ਜੱਟ ਸੌਦਾ ਜਾਂ 15 ਕਿਲੋ ਵਾਲੀ ਤਾਂ ਮੱਝ ਹੈਗੀ ਆ ਬਾਈ ਜੀ।
ਹੈਗੀ ਹੈਗੀ, ਹਾਂ ਜੀ।
ਤੇ ਬਾਕੀ ਥਣ ਤੁਹਾਨੂੰ ਚੰਗਾ ਨਿਖਣਵਾ ਹਨਾ। ਤੇ ਅੱਗੇ ਇੱਕ ਆਪਾਂ ਕੱਟਾ ਦੇਖੀਏ ਨਾ ਸਾਹਣ, ਉਹ ਵੀ ਆਪਣੇ ਘਰ ਦਾ ਹੀ ਆ?
ਉਹ ਆਪਣੇ ਘਰ ਦੇ ਹੈ ਜੀ।
ਠੀਕ ਹੈ, ਕਿੰਨਾ ਕੁ ਦੁੱਧ ਸੀ ਮੱਝ ਦਾ ਜਿਹੜੇ ਦਾ ਕੱਟਾ ਉਹ?
ਉਹਦੇ ਮੱਝ ਥੱਲੇ ਸੀ 15 ਲੀਟਰ ਦੁੱਧ ਸੀ।
ਠੀਕ ਹੈ, ਉਹਦਾ ਬੱਚਾ ਪਾਲ ਲਿਆ।
ਉਹਦਾ ਬੱਚਾ ਇਹ ਆਪਣੇ ਲਿਆਂਦਾ ਜੀ, ਆਪਣਾ ਡਾਇਰੈਕਟ ਸੀਮਨ ਲੈ ਕੇ ਆਏ ਸੀ ਬਦਨੀਆਂ ਦੇ ਬਲੀ ਦਾ।
ਅੱਛਾ, ਬਲੀ ਦਾ ਬੱਚਾ ਇਹ।
ਹਾਂ, ਬਲੀ ਦਾ, ਹਾਂ, ਉਹ ਤੋਂ ਡਾਇਰੈਕਟ ਸੀਮਨ ਲੈ ਕੇ ਆਏ ਸੀ।
ਠੀਕ ਹੈ, ਹੁਣ ਇਹ ਦੰਦੋ ਹੋ ਗਿਆ, ਮੈਂ ਕਹਿੰਦਾ ਆਪਣਾ ਚੌਗਾ ਹੋ ਗਿਆ ਹਨਾ।
ਚੌਗਾ ਹੋ। ਚੌਗਾ ਹੋ ਗਿਆ।
ਠੀਕ ਹੈ, ਤੇ ਇਹਦਾ ਮੁੱਲ ਬੜੀ?
ਇਹਦਾ ਮੁੱਲ ਹੈਗਾ 90,000 ਰੁਪਏ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂ।
ਠੀਕ ਹੈ, ਕ੍ਰੋਸਿੰਗ ਬੜਾ ਵਧੀਆ ਕਰਦਾ?
ਹਾਂ, ਵਧੀਆ ਕਰਦਾ, ਹਾਂ ਜੀ।
ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਕੱਟੇ ਦਾ, ਸੋਹਣਾ ਸਾਫ ਸੁਥਰਾ ਚੰਗਾ ਕੱਟਾ ਵਧੀਆ ਪਲਿਆ ਵਾ। ਤੇ ਚਾਰ ਕਵਾਲ ਥੱਲੋਂ ਵਾਈਟ ਆ ਤੇ ਬਲੀ ਸਾਹਣ ਦਾ ਬੱਚਾ ਆ ਗਿਆ ਹਨਾ।
ਤੇ ਟੈਸਟੀਕਲ ਵਗੈਰਾ ਚੰਗੇ ਸਾਫ਼ ਹੈ। ਇਹਦਾ ਬੱਚਾ ਵਗੈਰਾ ਤਾਂ ਨਹੀਂ ਕੋਈ ਆਇਆ ਪਿੰਡ 'ਚ?
ਇਹਦਾ ਹਾਂ ਹੈਗੇ ਪਿੰਡ 'ਚ ਆਪਣੇ ਬੱਚੇ ਦੇ।
ਠੀਕ ਹੈ, ਮਤਲਬ ਵਧੀਆ ਬੱਚੇ ਪਾਉਂਦਾ।
ਵਧੀਆ ਬੱਚੇ ਪਾਉਂਦਾ ਜੀ, ਆਪਦੀ ਜਮਾ ਬਿਲਕੁਲ ਪਾਉਂਦਾ।
ਸੋ ਦੇਖੋ ਗਰਦਨ ਗੁਰਦਨ ਦੇਖੋ ਯਾਰ, ਜੋਗਰਾਜ ਦਾ ਕਹਿੰਦਾ ਆਪਾਂ ਪੋਤਾ ਆ ਗਿਆ ਵੀ ਅੱਗੇ ਇਹ ਜੋਗਰਾਜ ਵਾਲੀ ਜਵਰਾਜ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ ਗਿਆ। ਬਲੀ ਦਾ ਬੱਚਾ ਡਾਇਰੈਕਟ ਸੀਮਨ ਲੈ ਕੇ ਆਏ ਸੀ ਵੀਰ। ਸੋ ਪਿੱਠ ਪੁੱਠ ਦੀ ਬਣਤਰ ਕੁਆਲਿਟੀ ਵਗੈਰਾ ਦੇਖੋ, ਮੂੰਹੋਂ ਚਾਰ ਦੰਦ ਦਾ, ਟੈਸਟੀਕਲ ਵਗੈਰਾ ਵੀ ਚੰਗਾ ਤੇ ਬਾਕੀ ਰੇਟ ਵੀ ਵੀਰ ਨੇ ਵੇਚਣ ਵਾਲਾ ਜੈਨੂਅਨ 90,000 ਰੁਪਏ ਕਰਿਆ। ਆਮ ਤੌਰ ਤੇ 1.5 ਲੱਖ 2 ਲੱਖ ਮੰਗ ਲਓ ਫਾਲਤੂ, ਉਹ ਗੱਲਾਂ ਦਾ ਵੀ ਫਾਇਦਾ ਕੋਈ ਨਹੀਂ। ਸੋ ਇੱਕ ਪਾਲਕ ਕੱਟਾ ਚੰਗਾ ਕ੍ਰੋਸਿੰਗ ਦੇਣ ਵਾਲਾ ਤੇ ਇੱਕ ਦਿਖਾਈ ਆ ਮੱਝ, ਦੂਜਾ ਸੂਆ ਸੂਰੀ ਆ, ਪਿੰਡ ਛੀਨੀਵਾਲ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
9915230806।
ਠੀਕ ਹੈ, ਸੋ ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।